ਹਾਂਜੀ ਦੋਸਤੋ, ਝੋਨਾ ਚੈੱਕ ਕਰੋ ਕਿੰਨਾ ਘੈਂਟ ਲੱਗਿਆ ਤੇ ਇਹ ਝੋਨੇ ਨੂੰ ਦੇਖਦੇ ਹੋਏ ਜਿਹੜੇ ਵੀਡੀਓ ਬਣਾਉਣ ਬੰਨੀਓ ਮੈਥੋਂ ਰਿਹਾ ਨਹੀਂ ਗਿਆ। ਸੋ ਦੋਸਤੋ, ਇੱਧਰਲੇ ਪਾਸਿਓਂ ਤੁਸੀਂ ਝਲੂੰਗਾ ਲੈ ਕੇ ਭਰ ਕੇ ਯੂਰੀਆ ਦਾ ਜਾਓ ਤੇ ਪਰਲੇ ਪਾਸੇ ਚਾਹੇ ਅੱਖਾਂ 'ਤੇ ਪੱਟੀ ਬੰਨ੍ਹ ਕੇ ਜਾਓ, ਪੈਰਾਂ ਦੇ ਥੱਲੇ ਜਿਹੜਾ ਤੁਹਾਡੇ ਬੂਝਾ ਝੋਨੇ ਦਾ ਨਹੀਂ ਆਊਗਾ। ਸੋ ਇੱਧਰੋਂ ਨਿਗਾਹ ਮਾਰੋ, ਪਰਲੇ ਪਾਸੇ ਸਿੱਧੀ ਦਿਸੂਗੀ। ਤੇ ਇੱਦਾਂ ਹੀ ਨਹੀਂ ਹੈਗਾ, ਜਦੋਂ ਇਹ ਥੋੜ੍ਹਾ ਜਿਹਾ ਵੱਡਾ ਹੋ ਗਿਆ ਨਾ, ਜਿੱਥੇ ਤੁਸੀਂ ਮਰਜ਼ੀ ਖੜ੍ਹ ਕੇ ਦੇਖ ਲਓ, ਝੋਨਾ ਤੁਹਾਨੂੰ ਸੇਮ ਹੀ ਲਾਈਨ ਦੇ ਵਿੱਚ ਦਿਸੂਗਾ। ਸੋ ਕੁਬੋਟਾ ਦੀ ਜਿਹੜੀ ਮਸ਼ੀਨ ਹੈ, ਇਹ ਗੋਰਿਆਂ ਨੇ ਬਣਾ ਕੇ ਜਿਹੜਾ ਹੋਰ ਜਿਹੜਾ ਮਨੁੱਖ ਦਾ ਤੇ ਲੇਬਰ ਦਾ ਕੰਮ ਹੋਰ ਸੌਖਾ ਕਰ ਦਿੱਤਾ ਗਾ ਤੇ ਕਿਸਾਨਾਂ ਨੂੰ ਇਹਦਾ ਛੋਟੇ ਨੂੰ ਤੇ ਵੱਡੇ ਨੂੰ ਬਹੁਤ ਫਾਇਦਾ ਹੋਣ ਵਾਲਾ। ਇੱਕ ਦਿਨ ਦੇ ਵਿੱਚ 15 ਕੁ ਕਿੱਲੇ ਲਾ ਦਿੰਦੀ ਹੈ ਤੇ ਫੱਕ ਵੀ ਬਾਈ ਹਰੇ ਆਪ ਹੀ ਤਿਆਰ ਕਰਕੇ ਲਿਆਉਂਦੇ ਆ। ਕਿਸੇ ਮੇਰੇ ਵਰਗੇ ਤੋਂ ਫੱਕ ਨਹੀਂ ਹੁੰਦੀ, ਉਹ ਵੀ ਡੰਗਾ ਲੈ ਜੂ, ਕਿੱਲਾ ਬੀਜ ਦੇਣਾ। ਸੋ ਇਹਦੀ ਆਪਾਂ ਫੁੱਲ ਵੀਡੀਓ ਬਾਈ ਨਾਲ ਵੀ ਗੱਲ ਕਰਾਉਂਦੇ ਤੇ ਮਸ਼ੀਨ ਵੀ ਦਿਖਾਉਂਦੇ ਵੀ ਕਿੱਦਾਂ ਕੰਮ ਕਰਦੀ ਹੈ। ਸੋ ਇੰਨਾ ਕੁ ਤੁਸੀਂ ਕੰਮ ਜ਼ਰੂਰ ਕਰਿਓ ਤੇ ਆਪਣੇ ਚੈਨਲ ਜਿੱਥੇ ਵੀ ਤੁਸੀਂ YouTube, Facebook, Instagram 'ਤੇ ਇਸ ਵੀਡੀਓ ਨੂੰ ਦੇਖ ਰਹੇ ਹੋ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਵਾਸਤੇ ਆਪਾਂ ਹੋਰ ਵੀਡੀਓ ਬਣਾ ਸਕੀਏ ਤੇ ਤੁਹਾਡੇ ਰੂਬਰੂ ਕਰ ਸਕੀਏ। ਸੋ ਦੋਸਤੋ, ਕਰਦੇ ਹਾਂ ਬਾਈ ਹਰਿਆਂ ਨਾਲ ਗੱਲ ਤੇ ਵੀ ਕਿੰਨੀਆਂ ਕੁ ਕਿਵੇਂ ਮਸ਼ੀਨ ਇਹ ਕੰਮ ਕਰਦੀ ਹੈ ਤੇ ਕੀ ਇਹਦਾ ਜਿਹੜਾ ਕੰਮ ਕਰਨ ਦਾ ਤਰੀਕਾ ਕਿੱਦਾਂ ਦਾ ਤੇ ਕਿਹੜੀ ਕੰਪਨੀ ਦੀ ਮਸ਼ੀਨ ਹੈ, ਕਿਹੜਾ ਮਾਡਲ ਹੈ। ਸੋ ਆਜੋ, ਵੀਡੀਓ ਦੇ ਵਿੱਚ ਜ਼ਰੂਰ ਬਣੇ ਰਹੋ ਐਂਡ ਤੱਕ। ਸੋ ਦੋਸਤੋ, ਅੱਜ ਆਪਾਂ ਪਹਿਲਾਂ ਜਿਵੇਂ ਆਪਾਂ ਨਵੇਂ ਤੋਂ ਨਵੇਂ ਤੁਹਾਡੇ ਵਾਸਤੇ ਜਿੰਨੇ ਵੀ ਸੰਦ ਵਗੈਰਾ ਆਪਣੇ ਖੇਤੀਬਾੜੀ ਦੇ ਵਿੱਚ ਕੰਮ ਆਉਣ ਵਾਲੇ, ਉਹਨਾਂ ਦੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਅੱਜ ਸਾਡੇ ਪਿੰਡ ਤੇ ਇਹ ਜਿਹੜੀ ਕੁਬੋਟਾ ਦੀ ਮਸ਼ੀਨ ਆਈ ਹੈਗੀ, ਪਹਿਲੀ ਵਾਰੀ ਕਿਸੇ ਕਿਸਾਨ ਨੇ ਉਪਰਾਲਾ ਕੀਤਾ ਵੀ ਜਿਹੜਾ ਬਿਜਾਈ ਹੈ ਵੀ ਮਸ਼ੀਨਰੀ ਦੇ ਹਿਸਾਬ ਨਾਲ ਆਟੋਮੈਟਿਕ ਸਿਸਟਮ ਹੈ ਜਿਹੜਾ ਸਾਨੂੰ ਦੇਖਣ ਨੂੰ ਪਹਿਲੀ ਵਾਰੀ ਮਿਲਿਆ ਗਿਆ। ਇਹ ਪਹਿਲਾਂ ਚੱਲਦੀਆਂ ਵੀਡੀਓ ਦੇ ਵਿੱਚ ਤਾਂ ਬਹੁਤ ਦੇਖਦੇ ਹੁੰਦੇ ਸੀ। ਸੋ ਅੱਜ ਅੱਖੀਂ ਫੇਸ ਦੇਖ ਕੇ ਜਿਹੜਾ ਇਹਨੂੰ ਚੱਲਦੀ ਦੇਖ ਕੇ ਬਹੁਤ ਸੋਹਣਾ ਲੱਗਿਆ। ਸੋ ਪਹਿਲਾਂ ਨਾਲੋਂ ਜਿਹੜੀ ਬਹੁਤ ਜ਼ਿਆਦਾ ਸੋਧ ਹੋ ਚੁੱਕੀ ਹੈ ਤੇ ਬਾਈਆਂ ਨਾਲ ਵੀ ਗੱਲ ਕਰਾਉਣੇ ਵੀ ਇਹਦੇ 'ਚ ਜਿਹੜੀ ਮਸ਼ੀਨਰੀ ਹੈਗੀ, ਇਹਦੇ 'ਚ ਕਿੰਨੀ ਕੁ ਸੋਧ ਹੋ ਚੁੱਕੀ ਹੈ, ਵੀ ਕੀ ਕੀ ਇਹਦੇ 'ਚ ਟੈਕਨੋਲੋਜੀ ਹੈ। ਸੋ ਮੈਨੂੰ ਤਾਂ ਇਹਦੀ ਜਿਹੜੀ ਬਿਜਾਈ ਹੈ ਵੀ ਲਵਾਈ ਆ ਬਹੁਤ ਵਧੀਆ ਲੱਗੀ ਤੇ ਬਾਕੀ ਬਾਈ ਹਰਿਆਂ ਨਾਲ ਗੱਲ ਕਰਕੇ ਆਪਾਂ ਲੈਂਦੇ ਇਹਨਾਂ ਤੋਂ ਜਾਣਕਾਰੀ। ਹਾਂਜੀ ਬਾਈ ਜੀ, ਕੀ ਹਾਲ ਚਾਲ?
ਠੀਕ ਹੈ ਬਾਈ, ਵਧੀਆ।
ਉਹ ਬਾਈ ਜੀ, ਆਪਣਾ ਪਿੰਡ ਕਿਹੜਾ ਗਾ?
ਖੜਕ ਸਿੰਘ ਵਾਲਾ ਵੀਰੇ।
ਖੜਕ ਸਿੰਘ ਵਾਲਾ। ਸੋ ਬਾਈ ਯਾਰ, ਸਾਡੇ ਪਿੰਡ ਦੇ ਵਿੱਚ ਨਾ ਪਹਿਲਾਂ ਜਿਹੜੀ ਬਿਜਾਈ ਹੈ ਪਹਿਲੀ ਵਾਰੀ ਹੋ ਰਹੀ ਹੈ।
ਹਾਂਜੀ।
ਤੇ ਵੀਡੀਓ ਦੇ ਵਿੱਚ ਤਾਂ ਬਹੁਤ ਦੇਖਦੇ ਸੀ ਤੇ ਤਾਂ ਕਰਕੇ ਮੇਰਾ ਵੀ ਚਿੱਤ ਮੰਨਿਆ ਮੈਂ ਇੱਕ ਵਾਰੀ ਜਿਹੜੀ ਵੀਡੀਓ ਪਾ ਕੇ ਸਾਰੇ ਜਿਹੜੇ ਆਪਣੇ ਦੇਖਣ ਵਾਲੇ ਆ ਉਹਨਾਂ ਤੱਕ ਪਹੁੰਚਦਾ ਕਰ ਦਈਏ।
ਬਹੁਤ ਵਧੀਆ ਕੀਤਾ ਬਾਈ।
ਸੋ ਵਧੀਆ ਗੱਲ ਆ ਹਨਾ।
ਹਾਂ।
ਸੋ ਬਾਈ ਜੀ, ਸਾਨੂੰ ਜਾਣਕਾਰੀ ਦਿਓ ਵੀ ਕੁਬੋਟਾ ਦੀ ਕਿਹੜੀ ਮਸ਼ੀਨ ਹੈ ਇਹ?
ਇਹ ਕੁਬੋਟਾ ਦੀ KA6 model ਆ ਵੀਰੇ।
ਅੱਛਾ ਜੀ।
ਹਾਂਜੀ, ਇਹ ਐਤਕੀਂ ਲਾਂਚ ਹੋਇਆਗਾ।
ਅੱਛਾ ਜੀ, ਅੱਛਾ ਜੀ।
ਪਹਿਲਾਂ ਵੀ ਆਉਂਦੀਆਂ ਨੇ ਮਸ਼ੀਨਾਂ ਇਹਨਾਂ ਦੀਆਂ ਕੁਬੋਟਾ ਦੀਆਂ। ਇਹ ਐਤਕੀਂ ਨਵਾਂ ਲਾਂਚ ਹੋਇਆ ਸੀ ਮਾਡਲ।
ਅੱਛਾ ਜੀ। ਇਹ 2025 ਮਾਡਲ ਆ ਯਾਨੀ ਕਿ?
ਹਾਂ, 2025 ਮਾਡਲ।
ਇਹ ਬਾਈ ਜੀ ਆਪਾਂ ਇੰਪੋਰਟ ਕਰਵਾਇਆ ਹੋਊ ਹਨਾ ਇਹ?
ਹਾਂ।
ਤੇ ਪਹਿਲਾਂ ਕਿੰਨੇ ਟਾਈਮ ਤੋਂ ਕੋਈ ਮਸ਼ੀਨਰੀ ਆਪਾਂ ਇਹਨਾਂ ਦੀ ਕੁਬੋਟਾ ਦੀ ਵਰਤੀ ਹੈ ਪਹਿਲਾਂ ਕਿ ਪਹਿਲੀ?
ਨਹੀਂ ਵੀਰੇ, ਬਸ ਇਹ ਪਹਿਲੀ ਮਸ਼ੀਨ ਹੀ ਹੈ ਆਪਣੀ। ਪਹਿਲਾਂ ਆਪਣੇ ਕੋਲ ਜੀਰੀ ਲਾਉਣ ਵਾਲੀ ਹੈਗੀ ਸੀ, ਇੱਕ ਛੋਟੀ ਮਸ਼ੀਨ ਸੀ।
ਪਹਿਲੀ ਮਸ਼ੀਨ। ਅੱਛਾ ਬਾਈ।
ਉਹ ਵਾਕ ਬਿਹਾਈਂਡ ਕਹਿੰਦੇ ਆ ਉਹਨੂੰ, ਉਹ ਪਿੱਛੇ ਤੁਰ ਕੇ ਚੱਲਦੀ ਹੈ।
ਅੱਛਾ ਬਾਈ।
ਉਹ ਆਪਣੇ ਕੋਲੇ ਕੈਰਾ ਕੰਪਨੀ ਦੀ ਸੀ।
ਹਾਂ, ਉਹਦੇ ਨਾਲ ਆਪਾਂ ਪਹਿਲਾਂ ਅਗੇਤਾ ਝੋਨਾ ਲਾਇਆ ਸੀ।
ਅੱਛਾ ਬਾਈ, ਅੱਛਾ।
ਹਾਂ, ਉਹ ਜਦੋਂ ਕਾਮਯਾਬ ਲੱਗਿਆ ਆਪਾਂ ਨੂੰ ਸਿਸਟਮ, ਫਿਰ ਇਹ ਆਪਾਂ ਲੈਤੀ ਹੈ।
ਚਲੋ ਵਧੀਆ ਗੱਲ ਬਾਈ। ਇਹ ਜਿਹੜੀ ਪਨੀਰੀ ਵਗੈਰਾ ਇਹ ਤਿਆਰ ਤੁਸੀਂ ਖੁਦ ਕਰਦੇ ਹੋ ਇਹ?
ਇਹ ਐਤਕੀਂ ਵੀਰੇ ਆਪਾਂ ਖੁਦ ਹੀ ਕੀਤੀ ਹੈ ਸਾਰੀ ਤਿਆਰ।
ਅੱਛਾ ਬਾਈ।
ਹਾਂ, ਕਿਉਂ ਐਤਕੀਂ ਟਰਾਇਲ ਸੀ, ਲੋਕਾਂ ਨੂੰ ਨਹੀਂ ਪਤਾ ਸੀ ਵੀ ਕਿਵੇਂ ਹੋਣੀ ਆ, ਕਿਵੇਂ ਨਾ ਹੋਣੀ ਆ। ਅਸੀਂ ਸਾਰੀ ਇਹਦੀ ਜਾਣਕਾਰੀ ਲੈ ਕੇ, ਮੰਨ ਲਾ ਕੰਪਨੀ ਵਾਲੇ ਬੰਦੇ ਸਾਨੂੰ ਦੱਸ ਕੇ ਗਏ।
ਠੀਕ ਹੈ ਜੀ।
ਅਸੀਂ ਉੱਦਾਂ ਫਿਰ ਕੀਤੀ ਹੈ ਤਿਆਰ।
ਇਹ ਆਮ ਫਾਰਮਰ ਤਾਂ ਇਹਨੂੰ ਤਿਆਰ ਕਰ ਨਹੀਂ ਸਕਦਾ, ਥੋੜ੍ਹਾ ਜਿਹਾ ਔਖਿਆਈ ਵਾਲਾ ਕੰਮ ਆ ਨਾ।
ਵੱਡੀ ਗੱਲ ਨਹੀਂ ਹੈਗੀ, ਬਸ ਥੋੜ੍ਹਾ ਜਿਹਾ ਅਗਲੇ ਨੂੰ ਪਹਿਲਾਂ ਪਹਿਲਾਂ ਵਹਿਮ ਜਿਹਾ ਲੱਗਦਾ ਵੀ ਕਿਵੇਂ ਹੋਊ, ਕਿਵੇਂ ਹੋਊ। ਐਡੀ ਵੱਡੀ ਗੱਲ ਨਹੀਂ ਹੈਗੀ, ਇਹ ਕਰ ਸਕਦਾ, ਮਿਹਨਤੀ ਬੰਦਾ ਕਰ ਸਕਦਾ।
ਕਰ ਸਕਦਾ ਵੀ, ਕਰਨ ਨੂੰ ਕੁਝ ਵੀ ਹੋ ਸਕਦਾ ਹਨਾ।
ਕੁਝ ਵੀ ਹੋ ਸਕਦਾ।
ਜਿਹਨੇ ਟਾਲਾ ਲਾਉਣਾ ਤਾਂ ਬੈਠਾ ਲਾ ਲਾ, ਉਹ ਤਾਂ ਕਹਿ ਹੀ ਦੇਣਾ। ਸੋ ਵਧੀਆ ਗੱਲ ਆ ਬਾਈ ਜੀ। ਕਿੰਨੇ ਦਿਨਾਂ ਦੀ ਪਨੀਰੀ ਹੈ ਜਿਹੜੀ ਤੁਸੀਂ ਲਾ ਰਹੇ ਹੋ ਅੱਜ?
ਇਹ ਲਗਭਗ 20 ਕੁ ਦਿਨਾਂ ਦੀ ਹੋਊ ਵੀਰੇ।
ਇਹ ਕਿਹੜੀ ਇਹ ਵੈਰਾਈਟੀ ਕਿਹੜੀ ਹੈ ਇਹ ਬਾਈ?
1509 ਹੈ।
ਤੇ ਜਿਹੜਾ ਇਹ ਬਾਈ ਝੋਨੇ ਦਾ ਇਹ ਕਿੰਨੇ ਕੁ ਇੰਚ ਤੱਕ ਦੇ ਲਾਉਂਦੀ ਹੈ ਜੇ ਆਪਾਂ ਗੱਲ ਕਰੀਏ?
ਇਹ ਵੀਰੇ 4 ਇੰਚ ਤੋਂ ਲੈ ਕੇ 10 ਇੰਚ ਤੱਕ ਬੂਟਾ ਲਾ ਦਿੰਦੀ ਹੈ, ਜਿੱਥੇ ਮਰਜ਼ੀ ਲਾ ਲਓ।
ਇਹ ਆਪਦੇ ਐਡਜਸਟ ਦੇ ਹਿਸਾਬ ਨਾਲ।
ਸੈਂਟੀਮੀਟਰਾਂ ਦੇ ਹਿਸਾਬ ਨਾਲ ਇਹ 'ਚ ਘੱਟੋ ਘੱਟ 8-10 ਆਪਸ਼ਨ ਨੇ।
ਠੀਕ ਹੈ ਬਾਈ।
ਹਾਂ, ਇਹ ਸੈਂਟੀਮੀਟਰਾਂ 'ਚ ਹੀ ਫਰਕ ਪਾਉਂਦੀ ਹੈ, ਇੰਚ 'ਚ ਨਹੀਂ, ਮੰਨ ਲਓ ਵੀ ਥੋੜ੍ਹੇ ਥੋੜ੍ਹੀ ਫਰਕ ਪਾਉਂਦੀ ਹੈ।
ਠੀਕ ਹੈ ਬਾਈ।
ਹਾਂ।
ਸੋ ਵਧੀਆ ਗੱਲ ਆ ਬਾਈ। ਤੇ ਇੱਧਰ ਜਿਹੜੇ ਆਪਣੇ ਫਾਰਮਰ ਵੀਰ ਆ ਮੁਖਤਿਆਰ ਸਿੰਘ ਜੀ, ਇਹਨਾਂ ਨਾਲ ਗੱਲ ਕਰਾਉਣੇ ਆ ਮਾਈਕ ਦੇ ਬਾਈ ਵੀ ਕਿਵੇਂ ਰਿਹਾ। ਹੋਰ ਅੰਕਲ ਜੀ, ਠੀਕ ਠਾਕ ਹੋ?
ਠੀਕ ਠਾਕ ਜੀ।
ਕਿਵੇਂ ਰਿਹਾ ਕੰਮ ਇਹ, ਤੁਹਾਨੂੰ ਕਿਵੇਂ ਲੱਗਿਆ?
ਸਾਨੂੰ ਬਹੁਤ ਵਧੀਆ ਲੱਗਿਆ ਜੀ। ਪਹਿਲੀ ਵਾਰ ਦੇਖ ਕੇ ਬਹੁਤ ਮਨ ਖੁਸ਼ ਹੋਇਆ। ਇਹਨਾਂ ਵੀਰਾਂ ਦੇ ਦੇਖ ਕੇ ਆਏ, ਉੱਥੇ ਅਸੀਂ ਪਨੀਰੀ ਲੱਗੀ।
ਅੱਛਾ।
ਤੇ ਜੀਰੀ ਲੱਗੀ ਦੇਖ ਕੇ ਆਏ, ਫਿਰ ਇਹਨਾਂ ਨੂੰ ਸਾਈ ਕਰਕੇ ਆਏ।
ਅੱਛਾ ਬਾਈ।
ਤੇ ਸਾਨੂੰ ਪਛੇਤੀ ਜੀਰੀ ਕਰਕੇ ਆਏ ਵਾਰ ਲੇਬਰ ਦੀ ਬਹੁਤ ਦਿੱਕਤ ਆਉਂਦੀ ਸੀ।
ਲੇਬਰ ਦੀ ਵੀ ਮੈਨੂੰ ਲੱਗਦਾ ਵੀ ਜੇ ਤੁਸੀਂ ਪਰਸੋਂ ਹੀ ਕੱਦੂ ਕੀਤਾ ਹਨਾ ਸਾਰੇ ਵਾਹਣ ਦਾ?
ਹਾਂਜੀ, ਹਾਂਜੀ।
ਤੇ ਅੱਜ ਕੰਪਲੀਟ ਹੋ ਜੂ।
ਇੱਕ ਦਿਨ ਚ ਲਾ ਦਿਆਂਗੇ ਜੀ ਸਾਰਾ, 10 ਕਿੱਲੇ ਵਾਹਣ ਦੇ ਇੱਕ ਦਿਨ ਚ ਕੰਪਲੀਟ ਹੈ। 10 ਤੋਂ 15 ਕਿੱਲੇ ਲਾ ਦਿੰਦੀ ਹੈ ਮਿਹਨਤ ਨਾਲ ਇਹ।
ਮਿਹਨਤ ਨਾਲ।
ਇੱਕ ਦਿਨ ਚ।
ਹਾਂ।
ਤੇ ਪਰ ਹੁਣ ਸਾਡਾ ਜਿਹੜਾ ਹੈਗਾ ਇੱਥੇ ਆ ਕੇ ਗਰਮੀ ਪੈਣ ਲੱਗ ਜਾਂਦੀ ਹੈ, ਕੋਈ ਕਹਿੰਦਾ ਫੱਕ ਛੋਟੀ ਹੈ ਜੀ। ਇਹ ਮੈਨੂੰ ਬਹੁਤ ਵਧੀਆ, ਬਹੁਤ ਮਨ ਖੁਸ਼ ਹੋਇਆ ਜੀ। ਨਾ ਇੱਕ ਦਿਨ 'ਚ ਹੀ ਸਾਰਾ ਕੁਝ ਕੰਮ ਨਿਬੜ ਜੂਗਾ। ਇੱਕ ਦਿਨ 'ਚ ਅਸੀਂ ਕੱਦੂ ਕਰਤਾ, ਇੱਕ ਦਿਨ 'ਚ ਜੀਰੀ ਲੱਗ ਜੂਗੀ 10 ਕਿੱਲੇ। ਸਾਡਾ ਬਹੁਤ ਮਨ ਖੁਸ਼ ਹੋਇਆ ਜੀ।
ਲੇਬਰ ਵੀ ਨਹੀਂ ਮਿਲਦੀ ਹੈਗੀ ਹਨਾ?
ਲੇਬਰ ਬਹੁਤ, ਲੇਬਰ ਦੀ ਮਗਰੋਂ ਆ ਕੇ ਬਹੁਤ ਦਿੱਕਤ ਆਉਂਦੀ ਹੈ, ਕਿਉਂਕਿ ਮੱਕੀ ਵਾਲੇ ਵਾਹਣ 'ਚ ਹਰੇਕ ਨੱਕ ਨਹੀਂ ਕਰਦਾ। ਕੋਈ ਕਹਿੰਦਾ ਕਰਚੇ ਵੱਜਦੇ ਆ, ਕੋਈ ਕਹਿੰਦਾ ਗਰਮੀ ਪੈਣ ਲੱਗ ਗਈ, ਕੋਈ ਕਿਵੇਂ ਜੀ, ਕੋਈ ਕਿਵੇਂ।
ਹਾਂਜੀ।
ਲਾਰੇ ਲੱਪੇ ਬਹੁਤ ਲੱਗ, ਕਿਉਂਕਿ ਕੰਮ ਤੋਂ ਹਰੇਕ ਚੱਲਦਾ।
ਇੱਕ ਤਾਂ
ਇਹ ਮਸ਼ੀਨਰੀ ਦਾ ਯੁੱਗ ਆ ਗਿਆ, ਮਸ਼ੀਨਰੀ ਕਰਕੇ ਸਾਨੂੰ ਬਹੁਤ, ਸਾਡਾ ਤਾਂ ਬਹੁਤ ਮਨ ਖੁਸ਼ ਹੋਇਆ ਜੀ।
ਤੁਹਾਡਾ ਵੀ ਡੇਅਰੀ ਫਾਰਮ ਹੈਗਾ ਨਾ, ਮੇਰਾ ਵੀ ਹੈਗਾ, ਲੇਬਰ ਤਾਂ ਤੁਹਾਨੂੰ ਪਤਾ ਵੀ ਕਿੰਨੀ ਜ਼ਿਆਦਾ
ਲੇਬਰ ਦਾ ਪਹਿਲਾਂ ਤੋਂ ਪ੍ਰੋਬਲਮ ਹੁੰਦੀ ਹੈ ਨਾ।
ਬਾਕੀ ਇਹ ਤੁਹਾਡਾ ਝੋਨਾ ਇੱਕ ਦਿਨ 'ਚ ਲੱਗ ਜੂ, ਲੇਬਰ ਵਾਲੇ ਨੇ ਕਿੰਨੇ ਦਿਨ ਲਾਉਣੇ ਸੀ?
ਹਾਂਜੀ, ਲੇਬਰ ਵਾਲਿਆਂ ਨੇ ਘੱਟੋ ਘੱਟ ਹੀ 10 ਦਿਨ ਲਾਉਣੇ ਸੀ।
ਤੇ ਉਹ ਲੇਟ ਜਾਣਾ ਉਹਦਾ।
ਹਾਂ, ਉਹ 10 ਦਿਨਾਂ ਦਾ ਸਾਨੂੰ ਬਹੁਤ ਫਾਇਦਾ ਹੋ ਜੂ, ਕਿਉਂਕਿ ਲੇਟ ਤਾਂ ਅੱਗੇ ਹੀ ਹੈ।
ਅੱਗੇ ਹੀ ਆ।
ਜੇ ਹੋਰ ਲੇਬਰ ਨਾਲ ਹੋਰ ਲੇਟ ਹੁੰਦਾ।
ਲੇਟ ਹੋ ਜਾਂਦਾ। ਸੋ ਕੀ ਕਹਿਣਾ ਚਾਹੋਗੇ ਵੀ ਕਿਸਾਨਾਂ ਨੂੰ ਮਸ਼ੀਨ ਦਾ ਜਿਹੜਾ ਤੁਹਾਡਾ, ਚਲੋ ਟਰਾਇਲ ਹੀ ਲਾ ਲਓ, ਮੈਨੂੰ ਤਾਂ ਦੇਖਣ ਦੇ ਵਿੱਚ ਜਦੋਂ ਲੱਗੀ ਹੈ, ਲੱਗ ਹੀ ਰਿਹਾ ਵੀ ਬਹੁਤ ਵਧੀਆ ਰਿਜ਼ਲਟ ਦੇਊਗੀ ਇਹ।
ਨਹੀਂ ਜੀ, ਬਹੁਤ ਵਧੀਆ ਜੀ। ਇਹਦਾ ਹੋਰ ਹੈ ਨਾ, ਇਹਦਾ 4 ਇੰਚੀ ਤੋਂ 10 ਇੰਚੀ ਤੱਕ ਕਿੱਥੇ ਆਪਦੇ ਮਨਪਸੰਦ ਹੈ ਉੱਥੇ ਬੂਟਾ ਲਵਾ ਸਕਦੇ ਹੋ।
ਕੋਈ ਕਮੀ ਪੇਸ਼ੀ ਇਹਦੇ ਵਿੱਚ?
ਕੋਈ ਕਮੀ ਨਹੀਂ ਹੈਗੀ।
ਹਾਲੇ ਤੱਕ ਕੋਈ ਨਹੀਂ ਹੈਗੀ?
ਨਾ, ਕੋਈ ਕਮੀ ਨਹੀਂ। ਸਾਡਾ ਤਾਂ ਬਹੁਤ ਮਨ ਨਾਲ ਦੀ ਨਾਲ ਜੀਰੀ ਚੱਲਦੀ ਹੈ।
ਹਾਂਜੀ।
ਦੇਖੋ, ਕੱਲ੍ਹ ਜੀਰੀ ਲਾਈ ਹੈ ਤੇ ਨਾਲ ਦੀ ਨਾਲ ਵਾਹਣ ਭਰਿਆ ਖੜਾ, ਹਰੀ ਹੋਈ ਖੜੀ ਹੈ, ਨਾਲ ਦੀ ਨਾਲ ਕਮਲਾਉਂਦੀ ਨਹੀਂ।
ਹਾਂਜੀ। ਅੱਛਾ ਜੀ।
ਬਹੁਤ ਫਾਇਦਾ ਜੀ ਕਿਸਾਨਾਂ ਨੂੰ, ਗਾਹਾਂ ਨੂੰ ਵੱਧ ਤੋਂ ਵੱਧ ਮਸ਼ੀਨਾਂ ਲਿਆਉਣੀਆਂ ਚਾਹੀਦੀਆਂ, ਵੱਧ ਤੋਂ ਵੱਧ।
ਤੇ ਇੱਕ ਗੱਲ ਹੋਰ ਵੀ, ਆਪਣਾ ਪਿੰਡ ਜਿਹੜਾ ਜਿੰਨੇ ਵੀ ਮੰਨ ਲਓ ਕੋਈ ਸੰਦ ਵਗੈਰਾ ਲੈਣਾ ਮੋਹਰੀ ਰਿਹਾ। ਹੁਣ ਇਹ ਵੀਡੀਓ ਨੂੰ ਦੇਖ ਕੇ ਕੁਛ ਕੱਲ੍ਹ ਬੇਅੰਤ ਨੇ ਵੀ ਪਾਏ ਸੀ, ਕੁਛ ਕੁ ਬੰਦੇ ਕਹਿ ਰਹੇ ਸੀ ਵੀ ਲੈ ਕੇ ਆਵਾਂਗੇ, ਹੋ ਸਕਦਾ ਵੀ ਆਪਣੇ ਪਿੰਡ 'ਚ ਵੀ ਆ ਜੇ ਜੇ ਕਾਮਯਾਬ ਹੋਈ।
ਪੰਜ ਪੰਜ ਮਸ਼ੀਨਾਂ ਤਾਂ ਕੱਲ੍ਹ ਦੇ ਵਿੱਚ ਬੁੱਕ ਹੋ ਗਈਆਂ ਜੀ।
ਹੋ ਗਈਆਂ ਜੀ?
ਹਾਂ, ਪੰਜ ਮਸ਼ੀਨਾਂ ਤਾਂ, ਦੋ ਤਾਂ ਅਸੀਂ ਲਿਆਵਾਂਗੇ, ਇੱਕ ਮੇਰੇ ਰਿਸ਼ਤੇਦਾਰ ਲਿਆਉਣਗੇ, ਇੱਕ ਅਸੀਂ ਆਪ ਲਿਆਵਾਂਗੇ।
ਫਿਰ ਤਾਂ ਬਾਈਆਂ ਦੀ ਰੋਜੀ ਤਾਂ ਨਹੀਂ ਮਾਰਦੇ ਤੁਸੀਂ?
ਨਾ ਨਾ, ਬਾਈਆਂ ਕੋਲੇ ਤਾਂ ਹੋਣਾ ਹੈ ਨਾ, ਸਾਰੇ ਪਿੰਡ ਪੰਜਾਬ ਦਾ ਤਾਂ ਵਾਹਣ ਲਾ ਹੀ ਨਹੀਂ ਸਕਦੇ।
ਲੱਗਦੇ ਨਹੀਂ,
ਸਹੀ ਗੱਲ।
ਪੰਜ ਨਾਲ ਤਾਂ ਇੱਕ ਪਿੰਡ 'ਚ ਕੁਛ ਵੀ ਨਹੀਂ ਹੁੰਦਾ ਜੀ।
ਕੁਛ ਵੀ ਨਹੀਂ।
ਨਹੀਂ, ਉਹ ਤਾਂ ਮਜ਼ਾਕ ਕਰੀ ਜਾਂਦੇ ਨੇ, ਖਾਣਾ ਤਾਂ ਪਰਮਾਤਮਾ ਦੇ ਹੱਥ ਆ ਨਾ, ਕੋਈ ਕਿਸੇ ਦਾ ਖੋਹ ਨਹੀਂ ਸਕਦਾ ਬਈ, ਹਨਾ।
ਹਾਂਜੀ।
ਹੋ ਨਹੀਂ ਸਕਦਾ।
ਇਹਦਾ ਇੱਕ ਤਰ੍ਹਾਂ ਦਾ ਵੀ ਆਪਣਾ ਫੇਰ ਵੀ ਹੁੰਦਾ ਗਾ ਵੀ ਜਿਵੇਂ ਕਹਿ ਦਈਏ ਵੀ ਯਾਰ।
ਪਰ ਲੇਬਰ ਤੋਂ ਹੈ ਨਾ ਜਿਹੜਾ, ਲੇਬਰ ਤੋਂ ਬਹੁਤ ਪ੍ਰੋਬਲਮ ਆਉਂਦੀਆਂ ਸੀ।
ਹਾਂਜੀ।
ਇਹ ਕੁਬੋਟਾ ਕੰਪਨੀ ਨੇ ਬਹੁਤ ਹੀ ਵਧੀਆ ਕੰਮ ਕਰਿਆ, ਬਹੁਤ ਹੀ ਸੋਧ ਕਰੀ ਹੈ, ਬਹੁਤ ਹੀ ਮਨ ਖੁਸ਼ ਹੁੰਦਾ ਜੀਰੀ ਲਾ ਕੇ।
ਹਾਂਜੀ। ਬਹੁਤ ਜ਼ਿਆਦਾ ਬਾਈ, ਦੇਖਣ ਨੂੰ ਹੀ ਅੰਕਲ ਜੀ ਬਹੁਤ ਵਧੀਆ ਲੱਗ ਰਿਹਾ ਜੀ, ਬਿਲਕੁਲ ਕੋਈ ਮਿਸ ਨਹੀਂ ਹੈਗਾ ਪਹਿਲਾਂ।
ਨਾ ਮਿਸ ਕਿਤੇ ਇੱਕ ਬੂਟੇ ਦਾ ਵੀ ਨਹੀਂ ਮਿਸ ਹੈਗਾ।
ਹਾਂ, ਹੈ ਨਹੀਂ ਹੈਗਾ ਮਿਸ।
ਨਾਲ ਦੀ ਨਾਲ ਜੀਰੀ ਖੜੀ ਹੁੰਦੀ ਹੈ, ਨਾਲ ਦੀ ਨਾਲ ਚੱਲਦੀ ਹੈ, ਕੋਈ ਐ ਨਹੀਂ ਟੇਢਾ ਡਾਲ ਲਾਤਾ ਜਾਂ ਵਿੰਗਾ ਲਾਤਾ।
ਹਾਂਜੀ। ਹਾਂਜੀ।
ਦੇਖੋ, ਲਾਈਨ ਤੋਂ ਲਾਈਨ ਲੈ ਕੇ ਤੁਸੀਂ ਵਾਹਣ ਕੰਨੀ ਕੈਮਰਾ ਮਾਰੋ, ਬਹੁਤ ਮਨ ਖੁਸ਼ ਹੁੰਦਾ।
ਹਾਂਜੀ। ਹਾਂਜੀ। ਹੋਰ ਬਾਈ, ਤੁਸੀਂ ਇਸ ਮਸ਼ੀਨ ਬਾਰੇ ਕੋਈ ਨਵੀਂ ਕੋਈ ਗੱਲ ਜਿਹੜੀ ਮੇਰੇ ਪਹੁੰਚ ਤੋਂ ਬਾਹਰ ਆ ਵੀ ਤੁਹਾਨੂੰ ਤੁਸੀਂ ਚਲਾਉਂਦੇ ਰਹਿੰਦੇ ਹੋ ਹਨਾ, ਤੁਸੀਂ ਆਪਰੇਟ ਕਰਦੇ ਹੋ, ਕੋਈ ਕਹਿਣਾ ਚਾਹੋ ਵੀ ਜਿਹੜੀ ਨਹੀਂ ਪਤਾ ਆਪਣੇ ਫਾਰਮਰ ਵੀਰਾਂ ਨੂੰ ਇਹਦੇ ਬਾਰੇ?
ਨਹੀਂ ਵੀਰੇ, ਇਹਦਾ ਬਸ ਹੋਰ ਕੁਛ ਨਹੀਂ, ਇਹਦਾ ਥੋੜ੍ਹੀ ਪਨੀਰੀ ਦੀ ਔਖਿਆਈ ਹੈ, ਉਹ ਆਪਾਂ ਦੂਰ ਕਰ ਦਿਆਂਗੇ ਨੂੰ।
ਅੱਛਾ ਜੀ। ਅੱਛਾ ਜੀ।
ਆਪਾਂ ਮਸ਼ੀਨ ਲਿਆਵਾਂਗੇ ਅਗਲੇ ਸਾਲ ਪਨੀਰੀ ਬੀਜਣ ਵਾਲੀ।
ਪਨੀਰੀ ਬੀਜਣ।
ਹਾਂ, ਆਪਾਂ ਕਿਸਾਨਾਂ ਨੂੰ ਇਹ ਕਹਿਣਾ ਵੀ ਵੱਧ ਤੋਂ ਵੱਧ ਮਸ਼ੀਨਾਂ ਲਿਆਓ, ਪਨੀਰੀ ਅਸੀਂ ਤੁਹਾਨੂੰ ਬੀਜ ਕੇ ਦੇਵਾਂਗੇ।
ਹਾਂਜੀ। ਦੇਖ ਲਓ।
ਹਾਂ।
ਵੀ ਅਗਲੇ ਦੇ ਖੇਤ ਹੀ ਬੀਜੇ।
ਚਲੋ ਹਨਾ, ਲੇਬਰ ਦੀ ਸਮੱਸਿਆ ਤਾਂ ਦਿਨ ਬਰ ਦਿਨ ਯਾਰ ਵਧੀ ਜਾਂਦੀ ਹੈ, ਇਹ ਦੇਖਣ ਵਾਲੀ ਗੱਲ ਹੈ।
ਹਾਂ। ਹਾਂ।
ਇਹ ਵਿੱਚ ਕਹਿ ਦਿੰਦੇ ਕਿਸਾਨ ਯਾਰ ਵੀ ਲੇਬਰ ਜਿਹੜੇ ਆਪਣੇ ਲੇਬਰ ਦੀ ਜਿਹੜੀ ਰੋਟੀ ਮਾਰ, ਇਹ ਕੁਛ ਨਹੀਂ ਹੈਗਾ ਬਾਈ।
ਹਾਂ, ਨਹੀਂ ਨਹੀਂ ਵੀਰੇ, ਲੇਬਰ ਹੀ ਇਹ 'ਤੇ ਕੰਮ ਕਰਨੀ ਆ, ਇਹ 'ਤੇ ਅੱਠ ਅੱਠ ਬੰਦੇ ਕੰਮ ਕਰਨੇ ਆ, ਇਹ 'ਤੇ ਲੇਬਰ ਨਹੀਂ ਕੰਮ ਕਰਨਾ ਨਾ।
ਹਾਂ, ਲੇਬਰ ਨਹੀਂ ਤੇ ਕੰਮ ਕਰਨਾ
ਉਹ ਇੰਨਾ ਕਾ ਵੀ ਲੇਬਰ ਦਾ ਕੰਮ ਵੀ ਸੌਖਾ ਹੋ ਜੂ।
ਬਾਈ।
ਉਹਨਾਂ ਪਹਿਲਾਂ ਉਹ ਖੇਤਾਂ 'ਚ ਔਖੇ ਹੁੰਦੇ ਸੀ, ਮੰਨ ਲਾ ਸਾਰਾ ਸਾਰਾ ਦਿਨ ਕੋਡੇ ਖੜ੍ਹੇ ਰਹਿਣਾ, ਫੱਕ ਪੱਟਣੀ, ਪਾਣੀ 'ਚ ਹੱਥ ਗਲ ਜਾਣੇ। ਹੁਣ ਉਹ ਪ੍ਰੋਬਲਮ ਨਹੀਂ ਆਉਂਦੀ ਲੇਬਰ ਨੂੰ, ਕੰਮ ਲੇਬਰ ਨਹੀਂ ਕਰਨਾ ਇਹ 'ਤੇ ਵੀ।
ਹਾਂਜੀ, ਬਿਲਕੁਲ ਬਾਈ।
ਹਾਂ।
ਮਾੜਾ ਜਿਹਾ ਥੱਲੇ ਆ ਕੇ ਇਹਨੂੰ ਚੱਲਣ ਦਾ ਪ੍ਰੋਸੀਜਰ ਦੱਸੋਗੇ, ਬੂਟਾ ਕਿਵੇਂ ਲਾਉਂਦੀ ਹੈ? ਮਾੜਾ ਜਿਹਾ ਤੁਸੀਂ ਥੱਲੇ ਆ ਜਾਓ, ਬਾਈ ਆਪਣਾ ਚਲਾ ਲੈਣਗੇ ਇਹਨੂੰ।
ਚਲਾ ਬਈ।
ਜਿਵੇਂ ਹੁਣ ਇਹ ਅੱਗੇ ਜਾਊਗੀ ਹਨਾ, ਇਹਦੇ ਜਿਹੜੇ ਉਹ ਚੱਕੇ ਵਗੈਰਾ ਉਹ ਨਹੀਂ ਕਰਦੇ ਇਹਨੂੰ ਵੀ ਲੀਹਾਂ ਨਹੀਂ ਪਾਉਂਦੇ ਲੀਹਾਂ?
ਹਾਂ। ਨਹੀਂ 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 ਵੀਰੇ, ਆਹ ਥੱਲੇ ਆ ਪਿੱਛੇ ਆ ਲੱਗੀ ਹੈ ਨਾ, ਦੇਖੋ ਇਹ ਤੇ ਕੈਮਰਾ ਮਾਰੋ,
ਇਹ ਨਾਲ ਦੀ ਨਾਲ ਮਾਰਦੇ ਵਾਲੇ ਆ।
ਹਾਂਜੀ ਹਾਂਜੀ ਹਾਂਜੀ।
ਆ ਚਿੱਟੀ ਜੀ, ਇਹ ਲੀਹ ਨਾਲ ਦੀ ਨਾਲ ਭਰਦੀ ਤੁਰੀ ਜਾਊਗੀ।
ਹਾਂ, ਲੀਹਾਂ ਮਾਰਨ ਵਾਸਤੇ ਲੱਗੇ ਹੋਏ ਨੇ।
ਚੱਲੀ ਨਹੀਂ ਮਸ਼ੀਨ ਆ।
ਅੱਛਾ ਜੀ, ਸਾਫ਼ ਕਰਦੀ ਹੈ।
ਆਹ ਸਾਫ਼ ਕਰਨ ਵਾਸਤੇ ਹੀ ਹੈ।
ਠੀਕ ਹੈ ਜੀ।
ਜਿਹੜੀ ਇੱਧਰ ਆਪਣੀ ਆ ਲਾਈਨ ਜੀ ਇੱਧਰ ਸਾਈਡ ਤੇ ਆ ਰਹੀ ਹੈਗੀ, ਇਹ ਵਾਲੀ ਕੀ ਚੀਜ਼ ਆ?
ਆਹ ਕਿਹੜੀ ਲੈਣਾ?
ਹਾਂਜੀ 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 ਹਾਂਜੀ
ਆਹ ਵਾਲੀ ਆ ਡੰਡਾ ਜਾ, ਇਹ ਆਟੋਮੈਟਿਕ ਆ ਵੀਰੇ। ਇਹ ਜਿਹੜਾ ਮੈਂ ਤੈਨੂੰ ਕਿਹਾ ਸੀ ਨਾ ਵੀ ਐਤਕੀ ਲਾਂਚ ਹੋਇਆ ਮਾਡਲ, ਇਹ ਐਤਕੀ ਲਾਂਚ ਹੋਇਆ।
ਹਾਂਜੀ
ਇਹ ਮੰਨ ਲਓ ਡਰਾਈਵਰ ਨੇ ਇਹਨੂੰ ਇੱਕ ਵਾਰੀ ਚਲਾਤਾ, ਇਸ ਤੋਂ ਬਾਅਦ ਇਹਨੇ ਸਾਰਾ ਕੰਮ ਆਪਰੇਟ ਸਾਰਾ ਆਪ ਕਰਨਾ ਇਹਨੇ, ਇਕੱਲਾ ਬੰਦੇ ਨੇ ਸਟੀਅਰਿੰਗ ਸਿੱਧਾ ਰੱਖਣਾਗਾ।
ਹਾਂਜੀ।
ਇੱਕ ਜਦੋਂ ਸਿਰੇ ਤੇ ਜਾ ਕੇ ਮੋੜਨਾ ਤੇ ਉਦੋਂ ਮੰਨ ਲਓ ਵੀ ਇਹਨੇ ਆਪੇ ਲਿਫਟ ਚੱਕ ਲੈਣੀ ਹੈ, ਆਪੇ ਪਲਾਂਟਿੰਗ ਬੰਦ ਕਰ ਦੇਣੀ ਹੈ, ਦੁਬਾਰਾ ਇਸੇ ਉੱਥੇ ਆ ਕੇ ਇਹਨੇ ਦੁਬਾਰਾ ਧਰਨੀ ਹੈ ਤੇ ਉੱਥੇ ਹੀ ਪਲਾਂਟਿੰਗ ਸ਼ੁਰੂ ਕਰਨੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਸੋ ਵਧੀਆ ਗੱਲ ਆ ਹਨਾ ਬਾਈ ਵੀ ਮਸ਼ੀਨਰੀ ਯੁੱਗ ਆ।
ਬਸ ਇਹਦੀ ਉਹ ਟਰੇ ਦੇਖਦੇ ਹੋ ਤੁਸੀਂ, ਉਹਨੇ ਟਰੇ ਨੇ ਐਂ ਤੁਰੇ ਫਿਰਨਾ, ਉਹਨੇ ਬਟੱਕਾ ਕੱਢੀ ਜਾਣਾ, ਟਰੇ ਨੇ ਇਦਾਂ ਹੀ ਤੁਰੇ ਫਿਰਨਾ ਬਸ।
ਹਾਂਜੀ, ਟਰੇਆਂ। ਹਾਂਜੀ, ਇੱਦਾਂ ਸੱਜੇ ਖੱਬੇ ਹੋ ਰਹੀ ਹੈ ਹਨਾ ਟਰੇ।
ਹਾਂ ਹਾਂ, ਸੱਜੇ ਖੱਬੇ ਹੋ ਰਹੀ ਹੈ ਬਸ।
ਦੇਖੋ ਜੀ ਬਿਲਕੁਲ।
ਇਹਦੇ 12 ਸ਼ੂਟਰ ਨੇ ਬਸ, ਮੰਨ ਲਓ ਵੀ 12 ਹੱਥ ਨੇ ਇਹਦੇ ਜੀਰੀ ਲਾਉਣ ਵਾਲੇ।
ਹਾਂਜੀ। ਠੀਕ ਹੈ ਜੀ।
ਹਾਂ, ਉਹਨਾਂ ਨੇ ਕੱਢ ਕੱਢ ਲਾਈ ਜਾਣੀ ਹੈ ਜੀਰੀ ਉਹਦੇ 'ਚ।
ਕਿੰਨੇ ਕੁ ਪੈਲੀ ਵੇਚ ਜਾਂਦੀ ਆ ਤੁਹਾਨੂੰ, ਕਿੰਨੇ ਏਕੜ ਵੇਚ ਦਿੰਦੀ ਹੈ ਜੇ ਮੰਨ ਕੇ ਚਲੋ ਵੀ ਆਪਣੇ ਕੋਲ?
ਜੇ ਆਪਣੇ ਕੋਲੇ ਲੇਬਰ ਲੂਬਰ ਪੂਰੀ ਹੈਗੀ ਹੈ ਵੀਰੇ ਤੇ ਪਨੀਰੀ ਅਗਲੇ ਦੇ ਖੇਤ ਨੇੜੇ ਹੈ ਤਾਂ 15 ਕਿੱਲੇ ਵੀ ਲਾ ਸਕਦੀ ਹੈ।
ਹਾਂਜੀ। ਇਹਦੇ ਉੱਤੇ ਬੰਦੇ ਆਪਾਂ ਨੂੰ ਕਿੰਨੇ ਚਾਹੀਦੇ ਆ ਬਈ ਇਹ ਜੀ?
ਬੰਦੇ ਇਹਦੇ ਤੇ ਵੀਰੇ 8 ਬੰਦੇ ਤਾਂ ਘੱਟੋ ਘੱਟ ਚਾਹੀਦੇ ਨੇ।
ਅੱਛਾ ਜੀ।
ਹਾਂ, ਪਨੀਰੀ ਕੱਟਣ ਵਾਲੇ, ਪਨੀਰੀ ਢੋਆ ਢੋਆਈ ਕਰਨ ਵਾਲੇ।
ਠੀਕ ਹੈ ਜੀ।
ਮੰਨ ਲਓ ਜੇ ਖੇਤ 'ਚ ਵੀ ਹੋਊਗੀ ਪਨੀਰੀ ਫਿਰ ਵੀ ਮਸ਼ੀਨ ਦੇ ਨੇੜੇ ਲਿਆ ਕੇ ਦੇਣੀ ਪਊ।
ਹਾਂਜੀ
ਜੇ ਮਸ਼ੀਨ ਉੱਥੋਂ ਲੈ ਕੇ ਆਉਂਦੀ ਹੈ, ਜਿਵੇਂ ਹੁਣ ਅਸੀਂ ਉੱਥੋਂ ਲੈ ਕੇ ਆਉਂਦੇ ਹਾਂ, ਹੁਣ ਤਾਂ ਚਲੋ ਵੀ ਆਪਣੇ ਕੋਲੇ ਕੰਮ ਹੈ ਨਹੀਂ, ਰੈਲ ਆ ਵੀ ਥੋੜ੍ਹੇ ਬੰਦੇ ਕੰਮ ਕਰੀ ਜਾਂਦੇ ਅਸੀਂ।
ਹਾਂਜੀ ਹਾਂਜੀ ਹਾਂਜੀ।
ਹਾਂ, ਨਹੀਂ ਫਿਰ ਮਸ਼ੀਨ ਨੂੰ ਟਾਈਮ ਲੱਗ ਜਾਂਦਾ ਲੈ ਕੇ ਆਉਂਦੀ ਨੂੰ।
ਤੇ ਬਾਈ ਆਪਦਾ ਨੰਬਰ ਬੋਲਿਓ ਮਾੜਾ ਜਿਹਾ, ਜੇ ਕਿਸੇ ਫਾਰਮ ਵੀਰ ਨੇ ਹਨਾ ਤੁਹਾਡੇ ਨਾਲ ਕੰਟੈਕਟ ਕਰਨਾ ਹੋਏ ਅੱਗੇ। ਚਲੋ ਹੁਣ ਤਾਂ ਸੀਜ਼ਨ ਆਫ ਹੋ ਚੱਲਿਆ ਹਨਾ, ਅਗਲੀ ਵਾਰ ਇਹ ਕੋਈ ਦਿੱਕਤ ਆਉਂਦੀ ਆ ਜਾਂ ਕੋਈ ਅਗਲੇ ਨੇ ਪਹਿਲਾਂ ਹੀ ਤੁਹਾਡੇ ਨਾਲ ਜਿਹੜਾ ਬੁੱਕ ਵਗੈਰਾ ਕਰ ਲੈਣਗੇ।
ਹਾਂ, ਸੀਜ਼ਨ ਆਫ ਹੋ ਗਿਆ। ਹਾਂ ਹਾਂ, ਮੇਰਾ ਨੰਬਰ ਵੀਰੇ 97000 97248, 9700097248।
ਹਾਂਜੀ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਖੜਕ ਸਿੰਘ ਵਾਲਾ ਵੀਰੇ।
ਪਿੰਡ ਖੜਕ ਸਿੰਘ ਵਾਲਾ। ਸੋ ਬਾਈ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਇਹ ਉਪਰਾਲਾ ਕੀਤਾ ਹੋਇਆ ਹਨਾ। ਚਲੋ ਨਾਲੇ ਤਾਂ ਕਿਸਾਨਾਂ ਦਾ ਇਹਦੇ ਵਿੱਚ ਵੀ ਫਾਇਦਾ ਬਹੁਤ ਜ਼ਿਆਦਾ ਹੈਗਾ ਵੀ ਟਾਈਮ ਦੀ ਬੱਚਤ ਬਹੁਤ ਜ਼ਿਆਦਾ ਹੁੰਦੀ ਹੈ, ਬਾਕੀ ਲੇਬਰ ਦੀ ਸਮੱਸਿਆ ਜਿਹੜੀ ਵੀ ਬਿਲਕੁਲ ਖਤਮ ਹੋ ਜਾਊਗੀ ਅਤੇ ਉਹ ਵੱਡੀ ਪ੍ਰੋਬਲਮ ਚੱਲ ਰਹੀ ਹੈ।
ਹਾਂ,
ਸੋ ਧੰਨਵਾਦ ਬਾਈ ਤੁਹਾਡਾ। ਸੋ ਦਰਸ਼ਕੋ, ਇਸ ਤਰ੍ਹਾਂ ਜੇ ਕੋਈ ਤੁਹਾਡਾ ਵੀ ਕੋਈ ਮਨ ਮੰਨਦਾ ਹੈਗਾ ਵੀ ਅਗਲੀ ਵਾਰ ਲਵਾਉਣਾ ਗਾ ਝੋਨਾ, ਤਾਂ ਇਸ ਬਾਈ ਨਾਲ ਆਪਾਂ ਕੰਟੈਕਟ ਸਕਰੀਨ ਦੇ ਉੱਪਰ ਚਲਾ ਦੇਵਾਂਗੇ।
ਧੰਨਵਾਦ ਵੀਰੇ।
ਸੋ ਬਹੁਤ ਵਧੀਆ ਬਾਈ ਜੀ, ਇੱਥੇ ਅਗਲੀ ਜਦੋਂ ਆਪਣੇ ਝੋਨਾ ਵੱਡਾ ਹੋ ਗਿਆ ਦੁਬਾਰੇ ਫਿਰ ਵੀ ਵੀਡੀਓ ਪਾ ਕੇ ਤੁਹਾਨੂੰ ਦਿਖਾਵਾਂਗੇ ਵੀ ਜਿਹੜਾ ਇਹ ਆਪਾਂ ਵੀਡੀਓ ਕਰਕੇ ਗਏ ਸੀਗੇ, ਦੁਬਾਰੇ ਵੀ ਦਿਖਾਵਾਂਗੇ ਵੀ ਕੀ ਰਿਜ਼ਲਟ ਮਿਲਿਆ ਗਿਆ। ਸੋ ਧੰਨਵਾਦ ਜੀ, ਅਤੇ ਨਾਲ ਹੀ ਆਪਣੇ ਚੈਨਲ rarh Farming Fine ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਵਾਸਤੇ ਆਪਾਂ ਅੱਗੇ ਹੋਰ ਵਧੀਆ ਇਸ ਤਰ੍ਹਾਂ ਦੀਆਂ ਵੀਡੀਓ ਜੋ ਤੁਹਾਡੇ ਲਈ ਲਾਭਦਾਇਕ ਹੋ ਸਕੇ ਉਹ ਆਪਾਂ ਲੈ ਸਕੀਏ। ਧੰਨਵਾਦ ਜੀ।